ਇਕੱਤੀ ਮਈ ਤੱਕ ਬਣਾਉਣ ਦਾ ਜਿਹੜਾ ਟੀਚਾ ਅਸੀਂ ਉਠਾਇਆ ਹੈ, ਉਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਾਰੇ ਸਟੇਟ ਦੇ range D I Gs, S S Ps, commissioner of police ਅਤੇ ਸੀਨੀਅਰ ਅਫਸਰਸ ਦੀ ਇੱਕ ਰਿਵਿਊ ਮੀਟਿੰਗ ਲਈ ਗਈ, ਜਿਸ ਦੇ ਵਿੱਚ ਅ, ਦੋ ਪਾਰਟਸ ਦੇ ਵਿੱਚ ਇਹ ਸਾਰੀ ਸਟ੍ਰੈਟਜੀ ਡਿਸਕਸ ਕੀਤੀ ਗਈ। ਫਸਟ ਪਾਰਟ ਦੇ ਵਿੱਚ ਹੁਣ ਤੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋਇਆ ਹੈ, ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਦਾ ਰਿਵਿਊ ਕੀਤਾ ਗਿਆ, ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ, ਕਿੰਨੇ ਅਚੀਵਮੈਂਟਸ ਉਹਨਾਂ ਦੇ ਰਹੇ, ਕਿੱਥੇ ਗੈਪਸ ਰਹਿ ਗਏ। ਤੇ ਸੈਕੰਡ ਪਾਰਟ ਦੇ ਵਿੱਚ every officer, every district S S P and commissioner of police and range D I G, they were asked to present their plan to execute ਕਿ ਇਕੱਤੀ ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰੱਗ ਫ੍ਰੀ ਬਣਾਇਆ ਜਾਊਗਾ। ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ ਕਿ accountability of the officers will be fixed up to S H O level. Har S H O, Har sub divisional D S P, every officer will be responsible in his own area, accountable in his own area. So ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈਗੀ, ਉਹ ਜਿਹੜੀ ਪਰਫਾਰਮੈਂਸ ਉਹ ਐਸੈਸ ਕੀਤੀ ਜਾਊਗੀ with the help of professional ਜਿਹੜੇ ਸਾਡੇ ਜਿਹੜੇ ਪੈਰਾਮੀਟਰਸ ਹੈਗੇ, as also feedback from the public, feedback from intelligence will be taken. ਤੇ ਉਸ ਤੋਂ ਬਾਅਦ ਇਕੱਤੀ ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ, ਕਿਹੜੇ ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ। So accordingly, appropriate rewards and punishments would be given. ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ enforcement has to be on the big fish, the big ਉਸ ਉਸ ਦੇ ਲਈ we discussed mechanisms and techniques, how to go after the big fish, ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ, ਜਿਹੜੇ ਬੰਦੇ ਹੈਗੇ ਅ, ਅ, ਉਹਨਾਂ ਨੂੰ increasing use of technology as a force multiplier, because ਅਸੀਂ ਦੇਖਿਆ ਹੈਗਾ ਕਿ ਅੱਜ ਕੱਲ ਕਟਆਊਟਸ ਯੂਜ਼ ਹੁੰਦੇ ਹੈ, ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਹੈ। ਸੋ ਇੱਕ strategy using technical and human intelligence was devised. At the same time, jails would become a big focus of attention. ਜੇਲ੍ਹਾਂ ਦੇ ਵਿੱਚ ਜਿਹੜਾ ਜਿਹੜੀ ਡਰੱਗ ਟ੍ਰੇਡ ਜੇਲ੍ਹਾਂ ਦੇ ਵਿੱਚੋਂ ਚੱਲ ਰਹੀ ਹੈ, ਉਸ ਤੇ ਇੱਕ ਸੀਵੀਅਰ ਕ੍ਰੈਕਡਾਊਨ ਕੀਤਾ ਜਾਊਗਾ। ਜਿਹੜੇ ਸਾਡੇ ਸੱਤ ਸੌ ਪਚਵੰਜਾ ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ, ਉਹਨਾਂ ਤੇ ਫੋਕਸ ਕਰਕੇ denial of access, denial of opportunity in the hotspots, ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ, Punjab health department, other education department, there will be complete focus on integrated approach ਕਿ ਸਾਰੀ Punjab ਸਰਕਾਰ ਦੇ ਸਾਰੇ ਅਦਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਣਗੇ, ਰੀਹੈਬਿਲਿਟੇਸ਼ਨ ਕੈਪੈਸਿਟੀ ਨੂੰ ਵਧਾਣਗੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ। ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟ੍ਰੈਟਜੀ ਹੈਗੀ ਕਿ ਪੂਰੀ Punjab ਸਰਕਾਰ, ਸਾਰੇ ਅਦਾਰੇ ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹਿੰਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ, ਤਾਂ ਕਿ Punjab ਨੂੰ ਹਰ ਮਾਇਨੇ 'ਚ ਨਸ਼ਾ ਮੁਕਤ ਕੀਤਾ ਜਾ ਸਕੇ। Any questions on this?
Sir, D G P ਸਾਹਿਬ ਨੇ ਗੱਲ ਹੋ ਰਹੀ ਹੈ, ਛੋਟਿਆਂ ਤੇ ਹੋ ਰਹੀ ਹੈ, ਵੱਡਾ ਮਗਰਮੱਛ ਹਾਲ ਤੱਕ ਨਹੀਂ ਪਕੜਿਆ ਗਿਆ, ਉਸ ਨਾਲ ਨਸ਼ਾ ਖਤਮ ਨਹੀਂ ਹੋ ਸਕਦਾ, ਇਹ ਰਾਜਪਾਲ ਕਹਿੰਦੇ ਨੇ ਤੁਹਾਡੇ।
ਦੇਖੋ ਜੀ, ਜਿਹੜੀ ਫਿਗਰਸ ਹੈਗੀਆਂ, ਚੁਹੱਤਰ ਸੌ ਚੌਦਾਂ ਐਫ ਆਈ ਆਰਾਂ ਦਰਜ ਹੋਈਆਂ, ਜਿਸ ਦੇ ਵਿੱਚ ਅਠਾਰਾਂ ਸੌ ਪਚੱਤਰ ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ। ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ ਨੱਬੇ ਪਰਸੈਂਟ ਹੈਗੀ, which is highest in the country, ਜਿਸ ਦੇ ਵਿੱਚ ਸੱਤ ਸੌ ਚੁਤਾਲੀ ਕਨਵਿਕਸ਼ਨਸ ਹੋਈਆਂ। ਇਹ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ, ਜਿਸ ਦੇ ਵਿੱਚ ਇੱਕ ਸੌ ਚੁਤਾਲੀ ਕਨਵਿਕਸ਼ਨਸ ਹੈਗੀਆਂ for more than ten years. So a very strong and concerted action has been taken against big fish.
Sir, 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 Gaurav sir,
ਕੋਈ ਲਿਸਟ ਤਿਆਰ, ਗੌਰਵ ਸਰ, ਕੋਈ ਲਿਸਟ ਤਿਆਰ ਕੀਤੀ ਗਈ ਹੈ ਕਿ ਕਿਸੇ ਤਰੀਕੇ ਦੀ ਜਿਹੜੀ ਬਿਗ ਫਿਸ਼ਸ ਦੀ ਗੱਲ ਕੀਤੀ ਜਾ ਰਹੀ ਹੈ, ਕੋਈ ਲਿਸਟ ਤਿਆਰ ਕੀਤੀ ਗਈ ਹੋਵੇ, ਕੋਈ ਟਾਰਗੇਟ ਲਿਸਟ ਤਿਆਰ ਕੀਤੀ ਗਈ ਹੋਵੇ? ਕਿਉਂਕਿ ਕਿਤੇ ਨਾ ਕਿਤੇ ਜੇਕਰ ਇਨਵੈਸਟੀਗੇਸ਼ਨਸ ਹੋ ਰਹੀਆਂ ਨੇ ਤਾਂ ਉਸ ਦਾ ਅਹ, ਕਿਤੇ ਨਾ ਕਿਤੇ ਮੁਕਾਮ ਜ਼ਰੂਰ ਪਹੁੰਚੇਗੀਆਂ।
ਸਾਡਾ ਦੇਖੋ, ਸਾਡਾ ਟਾਰਗੇਟ ਹੈਗਾ complete unavailability of drugs on the streets. ਜਿਵੇਂ ਮੈਂ ਪਹਿਲੇ ਵੀ ਕਿਹਾ ਸੀਗਾ ਕਿ ਅਸੀਂ ਕੋਈ ਟਾਰਗੇਟਸ ਨਹੀਂ ਦੇ ਰਹੇ, ਅਸੀਂ ਜਿਹੜਾ ਹੈਗਾ ਪੁਲਿਸ ਨੂੰ ਨਾ ਪ੍ਰੈਸ਼ਰਾਈਜ਼ ਪੁਲਿਸ ਨੂੰ ਕਰਨਾ ਚਾਹੁੰਦੇ ਹਾਂ, ਨਾ ਲੋਕਾਂ ਨਾਲ ਝੂਠੇ ਵਾਅਦੇ ਕਰਾਂਗੇ। ਅਸੀਂ ਗਰਾਊਂਡ ਲੈਵਲ ਤੇ ਜਿਹੜੀ ਸਾਡੀ ਸੇਫ Punjab ਜਿਹੜੀ ਟਿਪ ਲਾਈਨ ਹੈਗੀ, ਉਸ ਦੀ ਜਿਹੜੀ ਇਨਪੁਟਸ ਆਉਂਦੀ ਹੈ, ਉਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ। ਜਿੱਥੇ ਜਿਹੜੀ ਸਾਡੇ ਡਰੱਗ ਜਿਹੜੀ ਰਿਕਵਰੀਜ਼ ਹੋ ਰਹੀ ਹੈ, ਉਹਨਾਂ ਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਾ ਕੇ ਜਿਹੜੀ ਸੋਰਸ ਆਫ ਸਪਲਾਈ ਹੈ, ਉਸ ਨੂੰ ਜਿਹੜਾ ਹੈਗਾ ਅਸੀਂ ਬਸਟ ਕਰਾਂਗੇ। ਇਹ ਜਿਹੜੀ ਕਨਵਿਕਸ਼ਨ ਰੇਟ ਜਿਹੜੀ ਅਚੀਵ ਹੋਈ ਹੈ, ਇੱਕ ਐਂਡ ਟੂ ਐਂਡ ਮੈਨਰ ਦੇ ਵਿੱਚ, ਮਤਲਬ ਇੱਕ ਕੰਪਲੀਟ ਇਨਵੈਸਟੀਗੇਸ਼ਨ ਕਰਕੇ, ਫਾਈਨੈਂਸ਼ੀਅਲ ਟ੍ਰੇਲ ਜਿਹੜੀ ਹੈਗੀ ਉਸ ਨੂੰ ਉਜਾਗਰ ਕਰਕੇ, ਸੋ that ਅਸੀਂ ਅਸੀਂ ਪ੍ਰੋਸੀਕਿਊਸ਼ਨ ਵੇਲੇ ਉਸ ਚੀਜ਼ ਨੂੰ ਫੋਲੋ ਅਪ ਕਰਕੇ, ਗਵਾਹਾਂ ਨੂੰ ਭੁਗਤਾ ਕੇ, ਸੋ ਇੱਕ ਪ੍ਰੋਸੀਕਿਊਸ਼ਨ ਦੇ ਨਾਲ, ਪੁਲਿਸ ਆਫਸਰਸ ਦੇ ਨਾਲ ਇੱਕ ਕੰਪਲੀਟ ਮੈਨਰ ਦੇ ਵਿੱਚ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਅਸੀਂ ਕੀਤੀ ਹੈ।
sir, sir, ਇੱਕ ਮਿੰਟ ਸਰ, ਇੱਕ ਇੱਕ
ਜਿਹੜਾ ਸਰ ਨਸ਼ਾ Punjab 'ਚ ਆਉਂਦਾ ਹੈ, ਤੁਹਾਡੀ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ? ਉਹ ਬਾਰਡਰਾਂ ਰਾਹੀਂ ਆ ਰਿਹਾ ਜਾਂ ਬਾਹਰੋਂ ਕਿਸੇ ਹੋਰ ਸੂਬੇ ਤੋਂ Punjab 'ਚ ਪਹੁੰਚ ਰਿਹਾ?
ਦੇਖੋ ਜੀ, ਵੇਰੀਅਸ ਸੋਰਸਸ ਹੈਗੇ। ਜਿਹੜਾ ਸਭ ਤੋਂ ਪ੍ਰਾਈਮ ਸੋਰਸ ਜਿਹੜਾ ਹੈਗਾ, that is across the international border, ਜਿਹੜਾ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜਾ ਨਸ਼ਾ ਆ ਰਿਹਾ, ਜਿਹੜਾ ਹੈਰੋਇਨ ਦਾ ਨਸ਼ਾ ਆ ਰਿਹਾ। ਇਸ ਤੋਂ ਇਲਾਵਾ ਇੰਟਰ ਸਟੇਟ ਬਾਰਡਰਸ ਤੋਂ ਵੀ ਜਿਹੜਾ ਨਸ਼ਾ ਹੈਗਾ, ਉਹ ਸਮਗਲ ਹੋ ਕੇ ਵੀ ਆਉਂਦਾ ਹੈ, ਕਿਉਂਕਿ ਕੋਈ Punjab ਦੇ ਵਿੱਚ ਨਸ਼ਾ ਮੈਨੂਫੈਕਚਰ ਨਹੀਂ ਹੁੰਦਾ ਕੋਈ ਬਹੁਤ ਵੱਡੇ ਪੱਧਰ ਤੇ। ਜਿਹੜੇ ਫਾਰਮਾਸਿਊਟੀਕਲਸ ਹੈਗੇ, ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਬੱਦੀ ਦੇ ਵਿੱਚ, ਦੇਹਰਾਦੂਨ, ਉੱਤਰਾਖੰਡ, ਦੂਜੀ ਸਟੇਟਾਂ ਤੋਂ, ਯੂਪੀ, ਮੇਰਠ ਤੋਂ ਡਾਈਵਰਸ਼ਨ ਹੁੰਦੀ ਹੈ। ਜਿਹੜਾ ਫਾਰਮਾਸਿਊਟੀਕਲ ਇਹ ਸਾਡਾ ਇੱਕ ਵੱਡਾ ਚੈਲੰਜ ਆ ਰਿਹਾ ਹੈ, ਸਪੈਸ਼ਲੀ ਸਾਊਥ Punjab, ਮਾਲਵੇ ਦੇ ਵਿੱਚ। ਸੋ ਉਹ ਦੂਜੇ ਸਟੇਟਾਂ ਤੋਂ ਕਾਫੀ ਡਾਈਵਰਸ਼ਨ ਹੋ ਰਹੀ ਹੈ, but
ਸਰ,
ਕਿਉਂਕਿ ਤੁਹਾਡੇ
Punjab Police is fully geared up.
लेकिन border पर
ਅਸੀਂ ਇਦਾਂ ਦੇ ਰੈਕੇਟ ਬਸਟ ਕੀਤੇ ਹੈਗੇ।
ਕਿਉਂਕਿ ਕਈ
सर, बॉर्डर पर जिस तरह से एक्टिविटीज बढ़ी हुई है, आर्मी बहुत ज़्यादा डिप्लॉयड है, तो क्या अभी भी ड्रग्स की सप्लाई जो है वो उसी तरह चल रही है, उसमें थोड़ी कमी आई है? क्योंकि अब फोर्सेस जो ज़्यादा है, पहले से बहुत ज़्यादा बढ़ गए हैं बॉर्डर पर।
देखिए, जैसा मैंने पहले कहा था कि एक मार्च के बाद ही पाकिस्तान ने बौखलाहट महसूस करी थी, क्योंकि जो हमारा युद्ध नशियां विरुद्ध था, उससे एक बहुत इम्पैक्ट पड़ा था, क्योंकि जो लोग रेसिपिएंट थे उनको हमने पकड़ना शुरू किया, जो उनकी पेमेंट्स रुक गई, उनके हवाला नेटवर्क पे हमने कंसंट्रेटेड अटैक किया। तो देयरफॉर पाकिस्तान ने Punjab में डाइवर्ट करने के लिए अफरा तफरी की घटनाएं करने की कोशिश करी, जिन्हें बहुत सख्ती से निपटा गया। So Punjab Police is fully prepared to meet any situation.
Gaurav sir, ਇਕੱਤੀ ਤੁਸੀਂ ਮਈ ਫਿਕਸ ਕਰ ਦਿੱਤਾ ਹੈਗਾ। ਇਹ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਆਫੀਸ਼ੀਅਲਸ ਹੈਗੇ ਨੇ, ਐਸਐਸਪੀ ਹੈ, ਉਹਨਾਂ ਤੇ ਇੱਕ ਪ੍ਰੈਸ਼ਰ ਪਏਗਾ ਇੱਕ, ਜਾਂ ਤੁਸੀਂ ਇੱਕ ਕਹਿੰਦੇ ਕਿ ਉਸ ਤੋਂ ਬਾਅਦ ਆਪਾਂ ਦੇਖਾਂ ਕਾਰਵਾਈ ਕੀ ਕਰਨੀ ਹੈ, ਉਹਦਾ ਮੋਨੀਟਰ ਕੀਤਾ ਜਾਏਗਾ? ਸਸਪੈਂਸ਼ਨ ਤਾਂ ਕੋਈ ਉਹਦਾ ਹੱਲ ਨਹੀਂ ਹੈ, ਲੇਕਿਨ ਮੋਨੀਟਰਿੰਗ ਕਿੱਦਾਂ ਦੀ ਹੋਏਗੀ? ਕਿਉਂਕਿ ਕਿਸੇ ਅਫਸਰ ਨੂੰ ਸਸਪੈਂਡ ਕਰੋਗੇ, ਉਹ ਬੜਾ ਡਿਮੋਰਲਾਈਜ਼ ਹੁੰਦਾ ਹੈਗਾ, ਲੇਕਿਨ ਫਿਰ ਵੀ ਕੰਮ ਤਾਂ ਕਰਦਾ, ਬੈਟਰ ਕਰਦਾ, ਕੋਸ਼ਿਸ਼ ਕਰਦਾ, ਉਹਨੂੰ ਕਿਵੇਂ ਕਰੋਗੇ ਡਿਫਾਈਨ ਕਰੋਗੇ?
ਇਹ ਸਗੋਂ ਮੈਂ ਤੇ ਇਸ ਨੂੰ ਬੜੇ ਪੋਜ਼ਿਟਿਵ ਸੈਂਸ 'ਚ ਲੈਂਦਾ। ਤੁਸੀਂ ਪੋਜ਼ਿਟਿਵ ਸੈਂਸ 'ਚ ਲਓ ਕਿ ਚੂੰਕਿ Punjab ਪੁਲਿਸ ਨੇ, ਜਿਵੇਂ ਮੈਂ ਕੱਲ ਵੀ ਕਿਹਾ ਸੀਗਾ ਕਿ we have a glorious tradition, ਵੱਡੇ ਤੋਂ ਵੱਡਾ ਚੈਲੰਜ ਜਿਹੜਾ ਉਹ Punjab ਪੁਲਿਸ ਨੇ ਉਸ ਦਾ ਸਾਹਮਣਾ ਕੀਤਾ ਹੈ। ਇੱਕ ਮਾਰਚ ਤੋਂ ਬਾਅਦ ਜਿਹੜੀ Punjab ਪੁਲਿਸ ਦੀ ਚੰਗੀ ਪਰਫਾਰਮੈਂਸ ਹੋਈ ਹੈ, ਉਸ ਨੂੰ ਵੇਖਦੇ ਹੋਏ ਅਸੀਂ ਇਕੱਤੀ ਮਈ ਦਾ ਇਹ ਟਾਰਗੇਟ ਦਿੱਤਾ ਹੈ ਤੇ I am fully confident that Punjab Police will rise to the occasion ਤੇ ਜਿਹੜੀ ਡਰੱਗਸ ਦੀ ਸਪਲਾਈ ਹੈਗੀ, ਉਹ ਜ਼ੀਰੋ ਕਰਤੀ ਜਾਊਗੀ।
ਜੀ ਸਰ, ਕੋਈ ਬਲੈਕ ਸ਼ੀਪਸ ਦਾ ਕਿਤੇ ਨਾ ਕਿਤੇ ਜ਼ਿਕਰ ਬਾਰ-ਬਾਰ ਹੁੰਦਾ ਸੀਗਾ ਕਿ ਬਲੈਕ ਸ਼ੀਪ ਜਿਹੜੇ ਨੇ ਹੈਗੇ ਨੇ, ਹੁਣ ਉਹਨਾਂ ਦੀ ਆਇਡੈਂਟੀਫਿਕੇਸ਼ਨਸ ਕਿੰਨੀਆਂ ਕੁ ਵਧੀਆ ਨੇ ਔਰ ਕੀ ਉਹਨਾਂ ਦੀ ਕੁਝ ਹੋਰ ਵਾਧਾ ਹੋਇਆ ਔਰ ਉਹਨਾਂ ਤੇ ਕਿਸ ਤਰੀਕੇ ਦੀ ਹੁਣ ਕਾਰਵਾਈ ਹੋ ਰਹੀ, ਕਿਉਂਕਿ ਜਿਸ ਤਰੀਕੇ
ਇਹ ਜੇ ਇਹ ਜੇ ਸਮਾਂ ਹੈ ਨਾ ਸਰ।
ਦੇਖੋ ਜੀ, black sheep will be treated like a criminal. Anybody who is in drug trade, ਉਹ ਭਾਵੇਂ ਪੁਲਿਸ ਅਫਸਰ ਹੈਗਾ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ, ਭਾਵੇਂ ਕੋਈ ਬੰਦਾ ਹੈਗਾ, he will be treated as a criminal.
Gaurav sir, ਇਹ ਜੋ ਇੱਕ ਮਹੀਨੇ ਦਾ ਜੋ ਸਮਾਂ ਤੁਸੀਂ ਲਿਆ ਹੈਗਾ, ਇਸ ਦੇ ਵਿਚਕਾਰ ਤੁਹਾਨੂੰ ਲੱਗਦਾ ਹੈ ਕਿ ਇਹ ਜੇ ਚੇਨ ਹੈ, ਸੋਰਸ ਆਫ ਚੇਨ ਤੁਸੀਂ ਕਹਿ ਰਹੇ ਹੋ ਜੋ ਡਰੱਗਸ ਦੀ ਆ ਰਹੀ ਹੈ, ਇਹ ਟੁੱਟ ਜਾਊਗੀ?
Gaurav sir, F I Rs ਤਾਂ
ਮੈਂ ਸਮਝਦਾ ਕਿ ਕਾਫੀ ਹੱਦ ਤੱਕ ਇਹ ਚੇਨ ਟੁੱਟ ਚੁੱਕੀ ਹੈ ਜੀ। ਜੇ ਤੁਸੀਂ ਸਟਰੀਟਸ ਤੇ ਜਾ ਕੇ ਵੇਖੋ, ਸੜਕਾਂ ਤੇ ਪਤਾ ਕਰੋ, ਤੇ ਡਰੱਗਸ ਦੀ ਅਵੇਲੇਬਿਲਟੀ ਬਹੁਤ ਘਟੀ ਹੈਗੀ। ਜਿਹੜੀ street price of drugs is very high, so this is the right time. ਮੈਂ ਸਮਝਦਾ ਕਿ ਇੱਕ ਟਿਪਿੰਗ ਪੁਆਇੰਟ ਹੈਗਾ ਇਹ, ਤਾਂ ਹੀ ਅਸੀਂ ਇੱਕ ਸਟ੍ਰੈਟੇਜਾਈਜ਼ ਕਰਕੇ ਇੱਕ ਟਿਪਿੰਗ ਪੁਆਇੰਟ ਹੈਗਾ ਕਿ ਜੇ ਹੁਣ ਅਸੀਂ ਸਾਰੇ ਜ਼ੋਰ ਮਾਰਾਂਗੇ ਤੇ ਅਸੀਂ Punjab ਨੂੰ ਡਰੱਗ ਫ੍ਰੀ ਕਰ ਦਾਂਗੇ।
ਸਰ, ਤੁਸੀਂ
Gaurav sir, F I Rs ਤਾਂ ਹੋਈਆਂ ਨੇ, ਪਰ ਗਵਰਨਰ ਸਾਹਿਬ ਨੇ ਪਿਛਲੇ ਦਿਨੀ ਇੱਕ ਫਿਗਰ ਕੋਟ ਕੀਤੀ ਸੀ ਵੀ Punjab ਦੇ ਇੱਕੀ ਲੱਖ ਜਿਹੜੇ ਯੂਥ ਹੈ, ਉਹ ਨਸ਼ਿਆਂ ਦੀ ਚਪੇਟ ਦੇ ਵਿੱਚ ਆਇਆ ਹੋਇਆ। ਅਸੀਂ ਉਸ ਇੱਕੀ ਲੱਖ ਯੂਥ ਨੂੰ ਬਾਹਰ ਕੱਢਣ ਲਈ ਕੀ ਕਰ ਰਹੇ ਹਾਂ?
ਦੇਖੋ, ਮੇਰੇ ਕੋਲ ਫਿਗਰਸ ਨਹੀਂ ਹੈਗੀਆਂ। I think Punjab ਸਰਕਾਰ ਨੇ, ਸੀਐਮ ਸਾਹਿਬ ਨੇ ਅਨਾਉਂਸ ਕੀਤਾ ਸੀਗਾ, ਵਿਧਾਨ ਸਭਾ 'ਚ ਵੀ ਇਹ ਕਿਹਾ ਸੀਗਾ ਕਿ ਅਸੀਂ ਇੱਕ ਡਰੱਗ ਸੈਂਸਸ ਕਰਾਵਾਂਗੇ। ਸੋ ਉਹ ਹੈਲਥ ਡਿਪਾਰਟਮੈਂਟ, ਦੂਜੇ ਡਿਪਾਰਟਮੈਂਟਸ ਦਾ ਪਰਵਿਊ ਹੈਗਾ ਤੇ ਉਹ ਐਪਰੋਪ੍ਰੀਏਟਲੀ ਉਹਨਾਂ ਦੀ ਜਿਹੜੀ ਕਹਿ ਲਓ ਪ੍ਰਾਈਵੇਸੀ ਨੂੰ ਧਿਆਨ 'ਚ ਰੱਖਦੇ ਹੋਏ, ਜਿਹੜੇ ਡਰੱਗ ਯੂਜ਼ਰਸ ਹੈਗੇ, ਸਾਡੇ ਲਈ ਤੇ ਉਹ ਵਿਕਟਮਸ ਹੈਗੇ, ਸੋ ਅਸੀਂ ਉਹਨਾਂ ਨੂੰ ਰੀਹੈਬਿਲਿਟੇਟ ਕਰਾਵਾਂਗੇ, ਐਡਮਿਟ ਕਰਾਵਾਂਗੇ। ਸੋ ਸਾਡਾ ਬੜਾ ਇਸ ਤੇ ਪੋਜ਼ਿਟਿਵ ਅਪਰੋਚ ਸਾਡੀ ਰਹੂਗੀ।
ਸਰ, ਤੁਸੀਂ ਕੋਈ ਫਾਰਮੈਟੀਕਲਸ ਕੰਪਨੀਆਂ ਜਿਹੜੀਆਂ ਨੇ, ਕੋਈ ਸਰਵੇ ਕਰਵਾਇਆ ਉਹਨਾਂ ਨੇ?
ਸਰ ਸਰ ਤੁਹਾਡੀ ਮੁਹਿੰਮ ਤੋਂ ਬਾਅਦ ਇਹ ਵੀ ਜਾਣਕਾਰੀ ਮਿਲ ਪਾ
ਕਿਉਂਕਿ ਫਾਰਮੈਟੀਕਲਸ ਕੰਪਨੀਆਂ ਦਾ ਸਰਵੇ ਦੇ ਵਿੱਚ ਤੁਹਾਡੇ ਇੱਕ ਡੀਐਸਪੀ ਗੋਵਿੰਦਰ ਮਹਾਜਨ ਨੇ ਵੀ ਸਵਾਲ ਚੁੱਕਿਆ ਸੀ ਵੀ ਉਹੀ ਨਸ਼ਾ ਜਿਹੜਾ ਜ਼ਿਆਦਾ ਪ੍ਰਮੋਟ ਕਰ ਰਹੀਆਂ, ਜਿਹੜੀਆਂ ਦੇਹਰਾਦੂਨ ਟਾਈਪ ਉਹਨਾਂ ਨੇ ਸਰਚ ਕੀਤੀਆਂ ਸੀ, ਕਈ ਕਈ Punjab ਦੇ ਨਾਲ ਲੱਗਦੇ ਸੂਬਿਆਂ 'ਚ ਵੀ ਹੈਗੀਆਂ
ਉਹਨਾਂ ਤੇ ਕਾਫੀ ਸਖਤ ਕਾਰਵਾਈ ਹੋਈ ਹੈ ਜੀ, ਅਸੀਂ ਕਾਫੀ ਰੈਕਟਸ ਬਸਟ ਕੀਤੇ ਜੀ।
ਜੀ।
ਸਰ ਸਰ ਤੁਹਾਡੀ ਮੁਹਿੰਮ ਸਰ ਤੁਹਾਡੀ ਮੁਹਿੰਮ ਤੋਂ ਬਾਅਦ ਜਿਸ ਤਰੀਕੇ ਨਾਲ ਤੁਸੀਂ ਵੀ ਕਿਹਾ ਕਿ ਡਰੱਗ ਪੈਡਲਰਸ ਤੇ ਟੈਰਰਿਸਟ ਜਿਹੜੇ ਹਨ ਉਹ ਇਕੱਠੇ ਹੋ ਗਏ ਨੇ, ਸੋਰਸਿਸ ਇਹ ਵੀ ਜਾਣਕਾਰੀ ਦੇ ਰਹੇ ਨੇ ਕਿ Punjab ਦੀ ਤੁਹਾਡੀ ਮੁਹਿੰਮ ਨੂੰ ਤੋੜਨ ਵਾਸਤੇ ਉਹ ਨਿਸ਼ਾਨਾ ਬਣਾ ਸਕਦੇ Punjab ਨੂੰ ਕਿਤੇ ਵੀ, ਉਹ ਕਾਮਯਾਬ ਨਾ ਹੋਣ, ਉਸ ਨੂੰ ਲੈ ਕੇ ਕੋਈ ਸਟ੍ਰੈਟਜੀ ਤੁਸੀਂ ਕਰ ਰਹੇ ਹੋ?
ਕੋਈ ਦੁਬਾਰਾ ਸਰਵੇ ਕੀਤਾ ਜੀ ਕੋਈ ਫਾਰਮੈਟੀਕਲਸ ਕੰਪਨੀ ਦੇ ਕੋਈ ਇਸ ਤਰੀਕੇ ਦਾ?
ਅਸੀਂ second line of defence strengthen ਕੀਤੀ ਹੈ। ਅਸੀਂ ਬੀਐਸਐਫ ਨਾਲ ਸਾਡਾ ਤਾਲਮੇਲ ਜਿਹੜਾ ਬਿਲਕੁਲ ਹਾਈ ਕੁਆਲਿਟੀ ਦਾ ਹੈਗਾ। ਸੋ ਅਸੀਂ ਸਜਗ ਹੈਗੇ, ਅਲਰਟ ਹੈਗੇ, ਪ੍ਰੀਵੈਂਟਿਵ ਸਟੈਪਸ ਲੈ ਰਹੇ ਹੈਗੇ, ਸਾਥ ਹੀ ਸਾਥ ਡਿਟੈਕਸ਼ਨ ਵੇਲੇ ਟੈਕਨੀਕਲ ਤੇ ਹਰ ਤਰੀਕੇ ਨਾਲ ਅਸੀਂ ਜਿਹੜੀ ਇਸ ਜਿਵੇਂ ਕੱਲ ਵੀ ਅ, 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 ਅੰਮ੍ਰਿਤਸਰ ਰੂਰਲ ਪੁਲਿਸ ਨੇ ਜਿਹੜਾ ਇੱਕ ਮੋਡਿਊਲ ਜੀਵਨ ਫੌਜੀ ਆਪਰੇਟ ਕਰਦਾ ਸੀ, ਉਸ ਨੂੰ ਬਸਟ ਕੀਤਾ, ਉਹ ਐਨਕਾਊਂਟਰ ਹੋਇਆ ਸੀਗਾ, ਦੋ ਬੰਦੇ ਜ਼ਖਮੀ ਵੀ ਹੋਏ ਹੈ। ਸੋ ਕੰਟੀਨਿਊਅਸ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡਾ ਪ੍ਰੈਸ਼ਰ ਜਿਹੜਾ ਉਹ ਜਾਰੀ ਹੈ।
ਡੀਜੀ ਸਾਹਿਬ, ਜਿਸ ਤਰੀਕੇ ਨਾਲ ਹਾਲਾਤ ਪਾਕਿਸਤਾਨ ਨਾਲ ਲੜਾਈ ਵਰਗੇ ਲੱਗ ਰਹੇ ਆ, ਕਿਉਂਕਿ ਸਰਹੱਦੀ ਪਾਕਿਸਤਾਨ ਦੇ ਨਾਲ Punjab ਸਭ ਤੋਂ ਵੱਡਾ ਇਲਾਕਾ ਹੈ, ਉਸ ਮੁਤੱਲਕ ਕੋਈ ਤਿਆਰੀ ਜਾਂ ਉਸ ਮੁਤੱਲਕ ਕੋਈ ਆਰਮੀ ਨਾਲ ਕੋਈ ਗੱਲਬਾਤ ਜਾਂ ਕੁਛ ਹੋਇਆ?
ਦੇਖੋ ਜੀ, ਜੋ ਸਾਡਾ ਰੋਲ ਹੈਗਾ, we will perform our role.
Sir, ਅਜੇ ਵੀ ਉਹ ਨਾ ਜਿਹੜੇ ਜਿੰਨੇ ਲੋਕ ਡਰੱਗਸ ਲੈਂਦੇ ਨੇ, ਉਹਦੇ 'ਚ ਬੜੀ ਰਿਕਵਰੀ ਹੈ, ਲੋਕ ਬੜੇ ਘੱਟ ਜਾ ਰਹੇ ਨੇ ਨਸ਼ੇ ਛੱਡਣ ਵਾਸਤੇ। ਉਹਦਾ ਆਪਾਂ ਨੋਟ ਵੀ ਆਉਂਦਾ ਵੀ ਪੰਜ ਨੇ, ਦਸ ਨੇ, ਜਿਹੜਾ ਨੂੰ ਪੁਲਿਸ ਨੇ ਨੂੰ ਕਿਹਾ ਵੀ ਹੈ ਜਾਂ ਉਹਨੂੰ ਜੋ ਵੀ ਉਸ ਪਾਸੇ ਲੈ ਕੇ ਗਏ, ਇਹ ਬੜੀ ਸੰਖਿਆ ਘੱਟ ਆ ਰਹੀ ਹੈ। ਇਹਦਾ ਕਾਰਨ ਕੀ? ਤੁਸੀਂ ਹੈਲਥ ਨਾਲ ਕੋਈ ਕਰੋਗੇ ਛੱਡਣ ਵਾਸਤੇ?
ਨਹੀਂ, ਦੇਖੋ ਜੀ, ਇਹ ਅਸੀਂ ਅ, ਇਸ ਨੂੰ ਸਟੱਡੀ ਕਰ ਰਹੇ ਹੈਗੇ। You are right ਕਿ ਓਟ ਸੈਂਟਰਸ ਦੇ ਵਿੱਚ ਜਿਹੜੀ ਫੁੱਟਫਾਲ ਹੈਗੀ, ਉਹ ਤਕਰੀਬਨ ਵੀਹ ਪਰਸੈਂਟ ਵਧੀ ਹੈ। That is not in proportion to, ਪਰ ਇਹ ਵੀ ਸੱਚਾਈ ਹੈਗੀ ਕਿ ਜਿਹੜੀ ਸਟਰੀਟ ਪ੍ਰਾਈਸ ਆਫ ਡਰੱਗਸ ਬਹੁਤ ਜ਼ਿਆਦਾ ਵਧੀ ਹੈ। So there is a diversion which could be on pharmaceutical drugs. ਇੱਕ ਸਾਡੇ ਕੋਲ ਇਨਪੁਟ ਆਈ ਸੀ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਆਰਐਮਪੀ ਡਾਕਟਰਸ ਹੁੰਦੇ ਹੈ, ਕੁਐਕਸ ਹੁੰਦੇ ਹੈ, ਉਹਨਾਂ ਦੀ ਪ੍ਰੀਵਲੈਂਸ ਵਧੀ ਹੈ। ਲੋਕੀ ਜਿਹੜੇ ਹੈਗੇ ਅਲਟਰਨੇਟ ਟਾਈਪ ਆਫ, ਪਰ ਸਾਡੀ ਜਿਹੜੀ ਕੋਸ਼ਿਸ਼ ਹੈਗੀ, Punjab ਸਰਕਾਰ ਦਾ ਜਿਹੜਾ ਉਪਰਾਲਾ ਹੈ ਕਿ ਇਹਨਾਂ ਨੂੰ ਜਿਹੜੇ authorised channels of de addiction ਹੈਗੇ, ਜਿਹੜਾ ਮੈਡੀਕਲ ਪ੍ਰੋਟੋਕਾਲ, ਉਸ ਤੇ ਜਿਹੜਾ ਹੈਗਾ ਇਹਨਾਂ ਨੂੰ ਡਾਈਵਰਟ ਕੀਤਾ ਜਾਵੇ।
ਡੀ ਸਾਹਿਬ, ਐਨੀ ਪਲਾਨਸ ਕਿ ਜਿਹਦੇ ਵਿੱਚ, ਕਿਉਂਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਸਾਰੀਆਂ ਬਿਲਡਿੰਗਸ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਫਿਰ ਅੰਡਰ ਕੰਸਟਰਕਸ਼ਨ ਹੁੰਦੀਆਂ ਨੇ, ਜਾਂ ਉਹਨਾਂ ਬਿਲਡਿੰਗਸ ਦੇ ਵਿੱਚ ਅਕਸਰ ਜਿਹੜੇ ਨੇ ਨੌਜਵਾਨ ਨਸ਼ੇ ਕਰਦੇ ਦਿਖਦੇ ਨੇ, ਜਾਂ ਫਿਰ ਅਜਿਹੀਆਂ ਬਿਲਡਿੰਗ ਜਿਹੜੀਆਂ ਅਬੈਂਡਨ ਹੋ ਚੁੱਕੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਕੋਈ ਸਖਤਾਈ ਵਧਾਉਣ ਲਈ, ਕੋਈ ਪੈਟਰੋਲਿੰਗ ਵਧਾਉਣ ਲਈ ਕੋਈ ਅਹ, ਜਿਹੜਾ ਪਲਾਨਿੰਗ ਦੇ ਵਿੱਚ ਤੁਸੀਂ ਚੀਜ਼ ਐਡ ਆਨ ਕੀਤੀਆਂ ਨੇ? ਕਿਉਂਕਿ ਮੈਕਸਿਮਮ ਜਿਹੜੇ ਨਸ਼ੇ
ਨਹੀਂ, you are right, ਤੁਸੀਂ ਬਹੁਤ ਵਧੀਆ ਪੁਆਇੰਟ ਉਠਾਇਆ। ਇਹਨੂੰ ਇਹਨੂੰ ਜਿਹੜੇ ਮੈਂ ਡਿਨਾਇਲ ਆਫ ਐਕਸੈਸ ਦੀ ਗੱਲ ਕੀਤੀ ਸੀ, ਸਰਟਨ ਹੌਟਸਪੌਟਸ ਤੇ ਹੈਗੇ ਜਿੱਥੇ ਇਹ ਲੋਕ ਰਹਿੰਦੇ ਆ ਡਰੱਗ ਯੂਜ਼ਰਸ।
ਜੀ। ਹੂੰ
ਕੁਝ ਹੌਟਸਪੌਟਸ ਹੈ ਜਿੱਥੇ ਜਾ ਕੇ ਉਹ ਕਰਦੇ, ਜਿਵੇਂ ਪਾਰਕ ਹੋ ਗਏ ਅਮੂਮਨ ਜਾਂ ਅਬੈਂਡਨਡ।
ਹੂੰ
ਇੱਥੇ ਅਸੀਂ ਪੈਟਰੋਲਿੰਗ ਵੀ ਵਧਾਈ ਹੈ। ਉਨ ਉਹ ਉਹ ਜਿਹੜੇ ਉਹਨਾਂ ਦੇ ਜਿਹੜੇ ਕਹਿ ਲਓ ਕੰਸਰਨਡ ਏਜੰਸੀ ਹੈ, ਉਹਨਾਂ ਨਾਲ ਗੱਲ ਕਰਕੇ ਕਿਤੇ ਕੋਈ ਕੰਧ ਕਰਨੀ ਹੈ, ਕਿਤੇ ਕੋਈ ਗੇਟ ਲੌਕ ਕਰਨਾ ਹੈ, ਪਾਰਕ ਦੀ ਅਪਲਿਫਟਮੈਂਟ ਹੈ। ਸੋ ਕਈ ਅ, ਜਿਹੜੇ ਹੈਗੇ all across the state this is being done and we
sir
ਇਕੱਤੀ ਮਈ ਤੋਂ
have
sir
ਬਾਅਦ।
anticipated.
ਐਮਐਲਏਆਂ ਦਾ ਵੀ ਸਾਥ ਕਿਤੇ, ਕਿਉਂਕਿ ਲੋਕਲ ਐਮਐਲਏ ਰਿਪਰੈਜ਼ੈਂਟੇਟਿਵ ਹੁੰਦੇ ਨੇ ਆਪ ਪਾਰਟੀ ਦੇ, ਪੁਲਿਸ ਅਫਸਰ ਹੋ, ਐਮਐਲਏ ਦਾ ਕੋਈ ਲੋਕਲ ਪੋਲੀਟੀਕਲੀ ਕੋਈ ਰੋਲ ਰਹੇਗਾ? ਕਿਉਂਕਿ ਇੱਥੇ ਇਹ ਵੀ ਰਹੇਗਾ ਕਿ political.
ਦੇਖੋ ਜੀ, ਅਸੀਂ ਤੇ we work in a professional way, we welcome all help from ਸਾਰੇ ਪੰਜ ਮੈਂ ਤੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਾਂਗਾ ਕਿ ਇਹ ਜਿਹੜੀ ਮੁਹਿੰਮ ਹੈਗੀ, ਤੁਸੀਂ ਸਾਡੇ ਨਾਲ ਆਓ ਤੇ ਜਿਹੜਾ Punjab ਨੂੰ ਨਸ਼ਾ ਮੁਕਤ ਬਣਾਓ। Thank you very much ਜੀ।
sir, ਕਿੰਨੇ ਸਰ ਪਾਕਿਸਤਾਨੀ ਜਿਹੜੇ ਹੈਗੇ ਨੇ, ਕਿੰਨੇ ਕੁ ਹੈਗੇ Punjab ਦੇ ਵਿੱਚ?
सर, एक मिनट, हिंदी में ब्रीफ कर दो एक मिनट सर, क्योंकि ये सर
ਹੁਣ
ਸਰ ਸਰ ਪਾਣੀ ਪਾਣੀ ਸਰ।
नेशनल चैनल पे भी चला है। एक एक छोटा सा ब्रीफ दे दो सर।
ये जो अ, Punjab सरकार का जो युद्ध नशियां विरुद्ध जो अभियान था, उसके अंतर्गत हमने Punjab को नशा मुक्त बनाने का इकतीस मार्च तक का टारगेट अपने ऑफिसर्स को दिया था। उसके लिए उसको एक अमली जामा पहनाने के लिए आज यहाँ पे एक हमने स्टेट लेवल रिव्यू मीटिंग की करी थी, जिसमें सभी हमारे senior officers anti narcotics task force के, counter intelligence, internal security, law and order, range D I G, सभी रेंज डी I जी, सभी कमिश्नर्स ऑफ पुलिस और एस एस पीज इस मीटिंग में पार्ट, दो हिस्सों में ये मीटिंग करी गई। फर्स्ट पार्ट में हमने रिव्यू किया जो अभी तक युद्ध नशा विरुद्ध में जो एक्शन लिए गए, जो एफ आई आर्स दर्ज हुई, जो गिरफ्तारियां हुई और किस डायरेक्शन में हमारा काम हुआ, कहाँ पे पॉजिटिव ज़्यादा बेटर हुआ, कहाँ पे डेफिशिएंसी देखी गई। और सेकंड पार्ट में हर ऑफिसर ने अपना प्लान प्रेजेंट किया कि वो किस तरीके से, उसकी क्या स्ट्रेटजी होगी कि वो अपने एरिया में ड्रग्स जो है वो पूरी तरह से ख़त्म करेंगे इकतीस मार्च तक। इसमें इसके अंतर्गत हमने जिम्मेवारी फिक्स करी है सभी एस एच ओज़ की, सब डिविजनल डी एस पीज़ की, कि वो अपने एरिए में इस अभियान के लिए जिम्मेवार होंगे इकतीस मई तक। सो एक Punjab में जो युद्ध नशा विरुद्ध के अंतर्गत एक बहुत हाई नब्बे परसेंट कन्विक्शन रेट जो अचीव हुई है, ये इसके शुरू होने के पहले पचासी परसेंट थी, तो ये पाँच प्रतिशत की इसमें बढ़ोतरी हुई है। सात सौ चौवालीस कन्विक्शंस हमने अचीव करी है आउट ऑफ आठ सौ तैंतीस जो कोर्ट डिसीजंस आए हैं। तो एक एंड टू एंड मैनर में कंप्लीट प्रोफेशनल तरीके से इन्वेस्टिगेशंस करके हमारी कोशिश है कि ज़्यादा से ज़्यादा लोगों को सज़ा दिलवाई जाए और उसमें एक सौ चौंतालीस लोगों को दस साल से ज़्यादा की पनिशमेंट अवार्ड हुई है। तो रिकवरी बहुत ज़्यादा हुई है, तीन सौ पच्चीस किलो हीरोइन हमारी रिकवर हुई है। तो एवरेज जो हमारी रिकवरी है वो चार गुना इस वक्त चल रही है और एक बहुत ज़्यादा इसका इम्पैक्ट हुआ है। स्ट्रीट अवेलेबिलिटी जो ड्रग्स की वो काफ़ी कम हुई है और हमारी कोशिश है कि Punjab सरकार के सभी डिपार्टमेंट्स को साथ लेके, जो हमारे मुख्यमंत्री सरदार Bhagwant Mann जी ने एक स्ट्रैटेजी बनाई है कि health department, police department, education department, सभी को साथ में लेके ये Punjab को एक नशा मुक्त बनाया जाए पब्लिक के, Punjab के लोगों की सपोर्ट के साथ।
Sir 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 एक सर एक सर एक सवाल है, थर्टी फर्स्ट मई के बाद अगर कहीं नशा मिलता है तो that will be considered as failure of concerned officer ji.
ਸਰ, ਜਿਤਨੀ ਜ਼ਿੰਮੇਵਾਰੀ
We will accordingly review, fix accountability.
Sir, S H O ਤੋਂ ਬਾਅਦ ਸਰ,
ਸਰ, ਕੋਈ ਰਿਵਿਊ ਦੇ ਵਿੱਚ ਕੁਝ ਡਿਮਾਂਡ ਵੀ ਐਨਡੀਪੀਐਸ ਦੇ ਜਿਹੜੇ ਵੀ ਪੈਂਡਿੰਗ ਪਏ ਨੇ?
ਨਹੀਂ, ਰਿਵਿਊ ਦੇ ਵਿੱਚ ਦੇਖੋ ਬਹੁਤ ਸਾਰੇ ਪੈਰਾਮੀਟਰ ਹੋਣਗੇ, ਤਾਂ ਅਸੀਂ ਇੱਕ ਕੰਪਲੀਟ ਪ੍ਰੋਫੈਸ਼ਨਲ ਤਰੀਕੇ ਨਾਲ ਰਿਵਿਊ ਕੀਤਾ ਜੀ।
ਸਰ, ਐਸਐਚਓ ਡੀਐਸਪੀ ਦੇ ਨਾਲ ਐਸਐਸਪੀ, ਆਪਾਂ ਕਹਿੰਦੇ ਵੀ ਐਸਐਚਓ ਡੀਐਸਪੀ ਰੈਂਕ ਤੋਂ ਜ਼ਿੰਮੇਵਾਰੀ ਹੋਏਗੀ ਤੇ ਐਸਐਸਪੀ ਦੀ ਵੀ ਨਾਲ ਬਿਲਕੁਲ ਉਨੀ ਹੋਏਗੀ ਜ਼ਿੰਮੇਵਾਰੀ।
ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਅਸੀਂ ਸਾਰਿਆਂ ਦੀ, ਮੈਂ ਤਾਂ ਕਹਿੰਦਾ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ, ਤੁਹਾਡੀ ਤੇ ਮੇਰੀ ਵੀ, ਸਾਰਿਆਂ ਦੀ ਜ਼ਿੰਮੇਵਾਰੀ ਜੀ। Thank you ਜੀ।